ਕਿ ਸਨੀ ਨੇ ਇਹਦਾ ਕਤਲ ਕਰਤਾ। ਮੈਂ ਸਮਝਦਾ ਇਹੋ ਜਿਹੇ ਬੁੱਚੜ ਜੇ ਹੋਰ ਵੀ ਹੁੰਦੇ ਤੇ ਮੈਂ ਕਹਿੰਦਾ ਉਹਨਾਂ ਨੂੰ ਵੀ ਮਾਰਨਾ ਕੋਈ ਪਾਪ ਨਹੀਂ।
ਚੀਮਾ ਸਾਹਿਬ ਜੀ,
ਤੁਸੀਂ ਮੈਨੂੰ
ਪੁੱਛਣਾ ਮੇਰਾ ਫਰਜ਼ ਹੈ ਸਰ, ਮੈਂ ਪੁੱਛਣਾ ਆਇਆ ਤੁਹਾਨੂੰ।
ਇਹ ਕਹਿ ਰਹੇ ਹੋ ਕਿ ਮੈਂ ਇਹ ਕਹਿ ਦਿਆਂ ਕਿ ਸੂਰੀ ਨੂੰ ਜੇ ਉਹਨੇ ਮਾਰਿਆ, ਮੈਂ ਸਮਝਦਾ ਸੂਰੀ ਦੀ ਜ਼ਬਾਨ ਨੂੰ ਰੋਕਿਆ ਕਿਉਂ ਨਹੀਂ ਗਿਆ? ਉਹ ਆਪ ਮੁਹਾਰੇ ਉੱਠ ਕੇ, ਉਹ ਬੰਦਾ ਜਿਹੜਾ ਰੋਜ਼ ਸਿੱਖਾਂ ਨੂੰ ਟਾਰਗੇਟ ਕਰਦਾ, ਤੇ ਮੈਂ ਕਹਿੰਦਾ ਉਹਨੂੰ ਮਾਰਨਾ ਕੋਈ ਜੁਰਮ ਨਹੀਂ।
ਚੀਮਾ ਸਾਹਿਬ, ਇੱਕ ਮਿੰਟ, ਕਿੱਥੋਂ ਦੇ ਕਾਨੂੰਨ ਨੂੰ ਤੁਸੀਂ ਕੁਝ ਨਹੀਂ ਸਮਝਦੇ, ਕੁਝ ਨਹੀਂ ਸਮਝਦੇ ਤੁਸੀਂ ਕਾਨੂੰਨ ਨੂੰ।
ਜਿਹੜੀਆਂ ਮਾਵਾਂ ਦੇ, ਮੇਰੀ ਗੱਲ ਸੁਣੋ, ਜਿਹੜੀਆਂ ਮਾਵਾਂ ਦੇ ਪੁੱਤ ਉਹਨਾਂ ਨੇ ਮਾਰੇ, ਜਿਹੜੀਆਂ ਅਜੇ ਤੱਕ ਕੁਰਲਾ ਰਹੀਆਂ ਨੇ, ਮੈਂ ਸਮਝਦਾ ਉਹਨੇ ਬਾਰੇ ਤੁਹਾਨੂੰ ਨਹੀਂ ਪਤਾ ਲੱਗਦਾ। ਗੱਡੀਆਂ ਦੇ ਵਿੱਚ ਬੰਨ੍ਹ ਕੇ ਦੋਨਾਂ ਲੱਤਾਂ ਪਾੜ ਕੇ ਉਹਨੂੰ ਸ਼ਹੀਦ ਕਰਤਾ, ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ?
ਸਨੀ ਨੂੰ ਮਾਰਤਾ, ਚੰਗਾ ਕੀਤਾ।
ਮੈਂ ਕਹਿੰਦਾ ਜੀ ਜਿਹੜਾ ਉਹਨੂੰ ਮਾਰਿਆ ਸਨੀ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਪੁਲਿਸ ਵਾਲੇ ਨੇ ਜਿਹੜੇ ਨੀਲੀ ਸ਼ਰਟ ਪਾਈ ਸੀ, ਉਹਨੇ ਜਦੋਂ ਜੈਕਾਰਾ ਛੱਡਿਆ, ਉਹਨੇ ਐ ਉਹਨੂੰ ਬਾਹਾਂ ਫੜ ਲਿਆ। ਤੁਸੀਂ ਮੈਨੂੰ ਇਹ ਦੱਸੋ, ਜੈਕਾਰਾ ਛੱਡਣਾ ਕੋਈ ਜ਼ੁਲਮ ਹੈ? ਜੇ ਉਹਨੇ ਸੂਰੀ ਮਾਰਿਆ, ਉਹ ਵਧੀਆ ਬੰਦਾ ਨਹੀਂ ਸੀ। ਉਹਨੂੰ ਹਿੰਦੂ ਵੀ ਮਾੜਾ ਕਹਿੰਦਾ ਸੀ, ਉਹਨੂੰ ਸਿੱਖ ਵੀ ਮਾੜਾ ਕਹਿੰਦਾ ਸੀ, ਉਹਨੂੰ ਮੁਸਲਮਾਨ ਵੀ ਮਾੜਾ ਕਹਿੰਦਾ ਸੀ। ਜੇ ਸੂਬਾ ਆ, ਜੇ ਸਰਕਾਰ ਸਮਝਣ ਦੀ ਕੋਸ਼ਿਸ਼ ਕਰੇ ਕਿ ਇਹਨਾਂ ਬੁੱਚੜਾਂ ਨੇ ਜਿਹਨੇ ਪਿਛਲੇ ਦਿਨੀ ਨੌਜਵਾਨਾਂ ਨੂੰ ਨਿਹੱਥੇ ਸ਼ਹੀਦ ਕੀਤਾ, ਇਹ ਕਹਿੰਦਾ ਸੀ ਕਿ ਬੇਅੰਤ ਸਿੰਘ ਮੇਰੇ ਪੈਰੀ ਹੱਥ ਲਾਉਂਦਾ ਸੀ ਕਿ ਤੂੰ ਰੋਜ਼ ਦੇ 10 ਬੰਦੇ ਮਾਰਨਾ, ਤੁਸੀਂ ਉਹਨੂੰ ਬੰਦੇ ਨੂੰ ਸਹੀ ਸਮਝਦੇ ਸੀ? ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਸੇ ਦਾ ਕਤਲ ਕੀਤਾ, ਤੁਸੀਂ ਮੈਨੂੰ ਦੱਸੋ। ਭਾਈ ਤੁਸੀਂ ਸਨੀ ਦੇ ਤਾਂ ਕਹਿ ਰਹੇ ਹੋ, ਚਲੋ ਉਹਨੇ ਸੂਰੀ ਦਾ ਕਤਲ ਕੀਤਾ, ਉਹਦੇ ਤੇ ਹਮਲਾ ਕਰਾਉਣ ਲਈ ਉਹ ਤਿੰਨ ਬੁੱਚੜਾਂ ਨੂੰ ਭੇਜਤਾ।
ਕੱਟੜਵਾਦ ਤਾਂ ਬਣਾ ਰਹੇ ਸੀ ਨਾ ਉਹ ਜੀ।
ਇੱਕ ਉੱਥੇ ਐਸਪੀ ਜਿਹਨੂੰ ਪਿਛਲੇ ਦਿਨੀ ਸਜ਼ਾ ਹੋਈ ਆ, ਉਹ ਕੋਲ ਬਹਿ ਕੇ ਜੇਲ੍ਹ 'ਚ ਭਾਈ ਸਨੀ ਨੂੰ ਕੁਟਵਾ ਰਿਹਾ। ਉਹ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ, ਉਹ ਸਾਡੀ ਸੁਰੱਖਿਆ, ਉਹ ਅਸੀਂ ਕਿਤੇ ਵੀ ਪ੍ਰਕਾਸ਼ ਕਰ ਸਕਦੇ ਹਾਂ। ਤੇ ਥਾਣੇ 'ਚ ਤੁਸੀਂ ਕੀ ਕਹਿੰਦੇ ਹੋ? ਥਾਣੇ 'ਚ ਕਦੇ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਨੇ ਅਖੰਡ ਪਾਠ ਸਾਹਿਬ ਨਹੀਂ ਰਖਾਇਆ? ਜੇ ਕੰਮ ਕੀਤਾ ਆ ਤੇ ਮੈਂ ਸਮਝਦਾ ਉਹਨੇ ਸਿੱਖ ਕੌਮ ਦੀ ਜ਼ਾਲਮ ਨੂੰ ਜਿਹਨੇ ਬਹੁਤ ਜ਼ੁਲਮ ਕੀਤਾ ਸੀ, ਉਹਨੂੰ ਮਾਰ ਕੇ ਸਿੱਖ ਕੌਮ ਦਾ ਜਿਹੜਾ ਛਾਤੀ ਆ ਉਹ ਹੋਰ ਵੀ ਚੌੜੀ ਕੀਤੀ ਆ।
ਹਾਂ, ਸੂਰੀ ਤਾਂ ਉਲਟਾ ਬੋਲਦਾ ਹੀ ਬੋਲਦਾ ਸੀ। ਹੁਣ ਤੁਸੀਂ ਵੀ ਮਤਲਬ ਇਹ ਗੱਲਾਂ ਕਹੋਗੇ ਵੀ ਉਹ ਕੌਮ ਦਾ ਦੋਖੀ ਆ। ਸੂਰੀ ਇੰਨਾ ਗਲਤ ਬੋਲਦਾ ਸੀ ਕਿ ਗੁਰੂ ਸਾਹਿਬ ਇਹੀ ਸਿਖਾਉਂਦੇ ਸਾਨੂੰ ਕਿ ਤੁਸੀਂ ਕਿਸੇ ਨਿਹੱਥੇ ਤੇ ਵਾਰ ਕਰ ਦਿਓ। ਬੈਠਾ ਸੀ, ਸ਼ਾਂਤੀ ਨਾਲ ਬੈਠਾ ਸੀ, ਚੱਕ ਕੇ ਬੰਦੂਕ ਤਣਤੀ ਸੂਰੀ ਦੇ ਵੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਸਾਡੇ ਨਾਲ ਇਸ ਵਕਤ ਮੌਜੂਦ ਨੇ ਸਾਡੇ ਪੰਜਾਬ ਦੀ ਬਹੁਤ ਵੱਡੀ ਹਸਤੀ, akali dal ਵਾਰਿਸ ਪੰਜਾਬ ਦੇ ਬਹੁਤ ਵੱਡੇ ਆਗੂ ਜਸਵੰਤ ਸਿੰਘ ਚੀਮਾ ਜੀ। ਅੱਜ ਗੱਲਬਾਤ ਕਰਾਂਗੇ ਜਿਹੜਾ ਸੰਦੀਪ ਸਿੰਘ ਸਨੀ ਦੇ ਨਾਲ ਜੇਲ੍ਹ ਦੇ ਵਿੱਚ ਹੋ ਰਿਹਾ ਹੈ, ਕਿ ਉਹ ਠੀਕ ਹੋ ਰਿਹਾ ਹੈ, ਕਿ ਸੰਦੀਪ ਸਿੰਘ ਸਨੀ ਦੀ ਜਿਹੜੀ ਹਾਲਤ ਹੈ ਉਹ ਖੁਦ ਜ਼ਿੰਮੇਵਾਰ ਹੈ ਕਿ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ। ਆਓ ਗੱਲਬਾਤ ਕਰਦੇ ਹਾਂ ਸਰ ਨਾਲ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੀਮਾ ਸਾਹਿਬ, ਗੱਲ ਸ਼ੁਰੂ ਆਪਾਂ ਇੱਥੋਂ ਹੀ ਕਰਦੇ ਹਾਂ ਕਿ ਜਿਹੜਾ ਸੰਦੀਪ ਸਿੰਘ ਸਨੀ ਹੈ, ਜਿਹਨੇ ਸੁਧੀਰ ਕੁਮਾਰ ਸੂਰੀ ਦਾ ਜਿਹੜਾ ਕਤਲ ਕੀਤਾ, ਉਹਨੇ ਜੇਲ੍ਹ ਦੇ ਵਿੱਚ ਜਿਹੜੇ ਬੀਤੇ ਦਿਨੀ ਉਹਦੇ ਨਾਲ ਬਦੀਸੀਆਂ ਹੋ ਰਹੀਆਂ, ਇਹ ਠੀਕ ਹੈ? ਇਹ ਉਹ ਆਪ ਮੁਹਾਰਾ ਹੈ, ਆਪ ਜ਼ਿੰਮੇਵਾਰ ਹੈ ਇਸ ਗੱਲ ਦਾ ਕਿ ਪ੍ਰਸ਼ਾਸਨ ਉਹਦੇ ਵੱਲੋਂ ਮਤਲਬ ਉਹਦੇ ਨਾਲ ਗਲਤ ਕਰ ਰਿਹਾ ਹੈ? ਤੁਸੀਂ ਕੀ ਆਪਣੀ ਸੋਚ ਰੱਖਦੇ ਹੋ ਉਹਦੇ ਬਾਰੇ?
ਗੱਲ ਇਹ ਹੈ ਜੀ, ਸੰਦੀਪ ਸਿੰਘ ਸਨੀ ਜਿਹੜਾ ਇੱਕ ਬੜਾ ਭੋਲਾ ਭਾਲਾ,
ਨਹੀਂ, ਭੋਲਾ ਕਹਿੰਦਾ ਜਿਹਨੇ ਕਤਲ ਹੀ ਕਰ ਦਿੱਤਾ ਜੀ, ਉਹ ਭੋਲਾ ਕਾਹਦਾ ਜੀ?
ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹੁੰਦਾ, ਬੜਾ ਰੱਬ ਨੂੰ ਮੰਨਣ ਵਾਲਾ, ਇੱਕ ਦੁਕਾਨਦਾਰੀ ਕਰਨ ਵਾਲਾ, ਉਹ ਐਸਾ ਮੈਂ ਸਮਝਦਾ ਯੋਧਾ ਜਿਹੜਾ ਅੰਮ੍ਰਿਤ ਛਕਣ ਤੋਂ ਬਾਅਦ ਜਦੋਂ ਗੁਰੂ ਵਾਲਾ, ਇੱਕ ਮਿੰਟ,
ਹਾਂਜੀ, ਹਾਂਜੀ। ਨਹੀਂ, ਜਿਹੜੇ ਕਤਲ ਕਰਦੇ, ਚੀਮਾ ਸਾਹਿਬ, ਜਿਹੜੇ ਕਤਲ ਕਰਦੇ ਆ ਉਹ ਭੋਲਾ ਹੁੰਦਾ, ਇਹ ਗੱਲ ਦੱਸੋ।
ਮੇਰੀ ਗੱਲ ਪੂਰੀ ਹੋਣ ਦਿਓ ਜੀ।
ਹਾਂਜੀ ਹਾਂਜੀ।
ਜਿਹੜਾ ਗੁਰੂ ਨੂੰ ਸਮਰਪਿਤ ਹੋ ਜੇ, ਜਦੋਂ ਗੁਰੂ ਦੇ ਕੋਲੋਂ ਕੋਈ ਅੰਮ੍ਰਿਤ ਛਕਦਾ ਨਾ, ਗੁਰੂ ਵਾਲਾ ਬਣਦਾ, ਤਾਂ ਫਿਰ ਜਿਹਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ, ਉਹ ਕਲਾ ਜਿਹੜੀ ਆ ਉਹਨੂੰ ਪਤਾ।
ਅੱਛਾ ਜੀ, ਅੰਮ੍ਰਿਤ ਛਕ ਕੇ ਲੋਕ ਕਤਲ ਕਰਦੇ ਆ, ਮੈਂ ਪੁੱਛ ਰਿਹਾ ਤੁਹਾਡੇ ਤੋਂ।
ਮੈਂ ਜਿਹੜੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਮੇਰੀ ਬੇਨਤੀ ਨੂੰ ਸੁਣ ਲਓ।
ਹਾਂ
ਜਿਹੜਾ ਅੰਮ੍ਰਿਤ ਛਕਦਾ ਨਾ ਜਦੋਂ, ਤੁਸੀਂ ਇੱਕ ਚੀਜ਼ ਨੋਟ ਕਰੋ, ਇਹ ਗੱਲ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ ਕਿ ਜਿਹੜਾ ਸਨੀ ਯੋਧਾ, ਜਿਹੜਾ ਕੌਮ ਦਾ ਮਹਾਨ, ਉਹਨੇ ਜਦੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤਾਂ ਜਦੋਂ ਉਹਨੇ ਵੇਖਿਆ ਕਿ ਜਿਹੜੇ ਸ਼ਹਿਰ 'ਚ ਮੈਂ ਰਹਿ ਰਿਹਾ ਉਸ ਸ਼ਹਿਰ ਦੇ ਵਿੱਚ ਇੱਕ ਐਡਾ ਮੈਂ ਸਮਝਦਾ ਮੂਰਖ ਕਿਸਮ ਦਾ ਬੰਦਾ, ਉਹ ਆਪਣੇ ਆਪ ਨੂੰ ਇੱਕ ਫਿਰਕੇ ਦਾ ਆਗੂ ਸਮਝਣ ਵਾਲਾ, ਜਿਹਨੇ ਪੰਜਾਬ ਦੇ ਵਿੱਚ ਇੰਨਾ ਗੰਦ ਪਾਇਆ, ਮੈਂ ਸਮਝਦਾ ਉਹ ਬੰਦੇ ਨੇ ਜਿਹੜਾ ਸੂਰੀ ਸੀ ਉਹਨੇ ਇੱਥੋਂ ਤੱਕ ਕਹਿ ਦਿੱਤਾ ਕਿ ਸਿੱਖਾਂ ਦੀਆਂ ਅਸੀਂ ਜਨਾਨੀਆਂ ਨਾਲ ਅਸੀਂ ਰਾਤ ਨੂੰ ਕੁਕਰਮ ਕਰਦੇ ਹਾਂ।
ਹਾਂਜੀ ਜੀ,
ਮੈਂ ਕਹਿੰਦਾ ਮੈਂ ਉਹ ਇੱਥੇ ਗੱਲ ਦੱਸਣੀ ਨਹੀਂ ਚਾਹੁੰਦਾ। ਉਸ ਘਟੀਆ ਬੰਦੇ ਨੂੰ ਜਿਹੜਾ ਸਨੀ ਆ, ਉਹਨੇ ਭਰੇ ਬਾਜ਼ਾਰ ਦੇ ਵਿੱਚ ਮੇਰਾ ਖਿਆਲ ਆ 40 ਪੁਲਿਸ ਵਾਲੇ ਤੇ ਗਨਮੈਨਾਂ ਨੇ ਉਹਦੇ ਸਾਹਮਣੇ ਗੋਲੀਆਂ ਮਾਰ ਕੇ ਮਾਰਤਾ।
ਨਹੀਂ ਉਹ ਠੀਕ ਕੀਤਾ, ਠੀਕ ਕੀਤਾ ਉਹਨੇ।
ਜਿਹੜਾ ਮੈਂ ਕਹਿੰਦਾ ਜੇ ਕੋਈ ਕਿਸੇ ਫਿਰਕੇ ਦੀ ਜਾਂ ਕਿਸੇ ਧਰਮ ਪ੍ਰਤੀ ਕੋਈ ਜ਼ਹਿਰ ਉਗਲਦਾ ਤੇ ਗੁਰੂ ਦਾ ਸਿਧਾਂਤ ਆ ਚੜ੍ਹ ਕੇ ਆਏ ਨੂੰ ਤੇਗ ਤੇ ਦਰ ਤੇ ਆਏ ਨੂੰ ਦੇਗ, ਇਹ ਵਰਤਾਂਤ ਆ ਖਾਲਸੇ ਦਾ।
ਨਹੀਂ, ਉਹ ਤਾਂ ਬੈਠੇ ਸੀ ਨਾ ਸੂਰੀ, ਤਾਂ ਆਪਾਂ ਧਰਨਾ ਲਗਾ ਕੇ ਬੈਠੇ ਸੀਗੇ ਔਰ ਸਨੀ ਨੇ, ਇੱਕ ਮਿੰਟ, ਉਹਦੇ ਕੋਲੇ ਕੋਈ ਨਿਹੱਤੇ ਤੇ ਵਾਰ ਕੀਤਾ ਸਨੀ ਨੇ।
ਮੈਂ ਜਿਹੜੀ ਗੱਲ ਕਹਿਣਾ ਉਹ ਇੱਕ ਮਿੰਟ, ਜਦੋਂ ਰੋਜ਼, ਇੱਕ ਮਿੰਟ ਮੇਰੀ ਗੱਲ ਸੁਣੋ, ਜਦੋਂ ਰੋਜ਼ ਉਹ ਗਲਤ ਬੋਲ ਰਿਹਾ ਸਿੱਖਾਂ ਪ੍ਰਤੀ, ਰੋਜ਼ ਜ਼ਹਿਰ ਉਗਲਿਆ, ਨਾ ਤਾਂ ਉਹਨੂੰ ਗੌਰਮੈਂਟ ਨੱਥ ਪਾ ਰਹੀ ਆ, ਨਾ ਉਹਨੂੰ ਕੋਈ ਕੌਮ ਪਾ ਰਹੀ ਆ, ਉਹ ਆਪ ਮੁਹਾਰੇ ਉੱਠ ਕੇ ਉਹ ਬੰਦਾ ਜਿਹੜਾ ਰੋਜ਼ ਸਿੱਖਾਂ ਨੂੰ ਟਾਰਗੇਟ ਕਰਦਾ, ਤੇ ਮੈਂ ਕਹਿੰਦਾ ਉਹਨੂੰ ਮਾਰਨਾ ਕੋਈ ਜੁਰਮ ਨਹੀਂ।
ਸੁਣਾਓ।
ਉਹਨੂੰ ਮਾਰ ਕੇ ਮੈਂ ਸਮਝਦਾ ਇੱਕ ਗੰਦ ਜਿਹੜਾ ਉਹ ਪੰਜਾਬ ਦੀ ਧਰਤੀ ਤੋਂ ਉਹਨੇ ਮੁਕਾਇਆ।
ਨਹੀਂ, ਸੰਦੀਪ ਸਿੰਘ ਸੂਰੀ ਨੇ ਪੁਲਿਸ ਵਾਲੇ ਦਾ ਕਤਲ ਕਰ ਦਿੱਤਾ ਜੇਲ੍ਹ ਦੇ ਵਿੱਚ, ਕਿ ਗੁਰੂ ਦੇ ਸਿੰਘ ਇਦਾਂ ਕਰਦੇ ਆ ਕਿ ਤੁਹਾਡੇ ਗੁਰੂ ਗ੍ਰੰਥ ਸਾਹਿਬ ਇਹੀ ਚੀਜ਼ਾਂ ਸਿਖਾਉਂਦੇ ਨੇ?
ਮੈਂ ਜਿਹੜੀ ਗੱਲ, ਮੇਰੀ ਗੱਲ ਨੂੰ ਨੋਟ ਕਰੋ, ਮੇਰੀ ਗੱਲ ਸੁਣੋ ਬਾਊ ਜੀ, ਤੁਹਾਨੂੰ ਮੈਂ ਇੱਕ ਗੱਲ ਕਰਨਾ, ਤੁਹਾਡਾ ਕੰਮ ਹੈ ਪੱਤਰਕਾਰੀ ਕਰਨਾ, ਤੁਹਾਡਾ ਕੰਮ ਹੈ ਜੇ ਤੁਸੀਂ ਪੱਤਰਕਾਰੀ ਦੇ ਵਿੱਚ ਇੱਕ ਫਿਰਕੇ ਦੀ ਗੱਲ ਕਰੋ ਤਾਂ ਫੇਰ ਮੈਂ ਸਮਝਦਾ ਇਹ ਤੁਹਾਡੀ ਵਧੀਆ ਪੱਤਰਕਾਰੀ ਨਹੀਂ।
ਹਾਂਜੀ ਹਾਂਜੀ। ਜੀ ਜੀ।
ਕਾਰਨ ਕੀ ਆ ਜੇ ਉਸ ਬੰਦੇ ਨੇ ਉਹ Jail ਕੱਟ ਰਿਹਾ, ਉਹਦੀ ਕੋਈ ਸ਼ਿਕਾਇਤ ਨਹੀਂ, ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ। ਮੈਂ ਸਮਝਦਾ ਉਹਦੇ ਕੋਲ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਜਿਹੜੇ ਤਿੰਨ ਬੁੱਚੜਾਂ ਨੇ ਝੂਠੇ ਮੁਕਾਬਲੇ ਬਣਾਏ ਤੇ ਉਹ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ ਉਹ ਬੰਦਾ, ਮੈਂ ਸਮਝਦਾ ਉਹ ਬੰਦਿਆਂ ਨੂੰ ਉਹਦੇ ਤੇ ਅਟੈਕ ਕਰਾ ਕੇ ਤੇ ਬਾਅਦ ਦੇ ਵਿੱਚ ਇਹ ਸਾਬਤ ਕਰਨਾ ਕਿ ਸਨੀ ਨੇ ਇਹਦਾ ਕਤਲ ਕਰਤਾ, ਮੈਂ ਸਮਝਦਾ ਇਹੋ ਜਿਹੇ ਬੁੱਚੜ ਜੇ ਹੋਰ ਵੀ ਹੁੰਦੇ ਤੇ ਮੈਂ ਕਹਿੰਦਾ ਉਹਨਾਂ ਨੂੰ ਵੀ ਮਾਰਨਾ ਕੋਈ ਪਾਪ ਨਹੀਂ।
ਚੀਮਾ ਸਾਹਿਬ, ਇੱਕ ਮਿੰਟ, ਕਿੱਥੋਂ ਦੇ ਕਾਨੂੰਨ ਨੂੰ ਤੁਸੀਂ ਕੁਛ ਨਹੀਂ ਸਮਝਦੇ, ਕੁਛ ਨਹੀਂ ਸਮਝਦੇ ਤੁਸੀਂ ਕਾਨੂੰਨ ਨੂੰ।
ਜਿਹੜੀਆਂ ਮਾਵਾਂ ਦੇ, ਮੇਰੀ ਗੱਲ ਸੁਣੋ, ਜਿਹੜੀਆਂ ਮਾਵਾਂ ਦੇ ਪੁੱਤ ਉਹਨਾਂ ਨੇ ਮਾਰੇ, ਜਿਹੜੀਆਂ ਅਜੇ ਤੱਕ ਕੁਰਲਾ ਰਹੀਆਂ ਨੇ, ਮੈਂ ਸਮਝਦਾ ਉਹਨਾਂ ਬਾਰੇ ਤੁਹਾਨੂੰ ਨਹੀਂ ਪਤਾ ਲੱਗਦਾ, ਉਹਨਾਂ ਬਾਰੇ ਪੁੱਛੋ।
ਕਿੰਨਾ ਬਾਰੇ, ਕਿੰਨਾ ਦੀ ਗੱਲ ਕਰਦੇ ਹੋ?
ਜਿਹੜੀਆਂ ਮਾਵਾਂ ਦੇ ਜਿਹੜੀ ਸੂਬੇ ਸਰਹੰਦ ਨੇ ਜਾਂ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਕਿ ਮੈਨੂੰ ਸੂਬਾ ਸਿੰਘ ਨਾ ਕਹੋ, ਮੈਨੂੰ ਸੂਬਾ ਸਰਹੰਦ ਕਹੋ, ਜਿਨ੍ਹਾਂ ਨੂੰ ਕੋਹ ਕੋਹ ਕੇ ਮਾਰਿਆ, ਜਿਨ੍ਹਾਂ ਨੂੰ ਮੈਂ ਕਹਿੰਦਾ ਗੱਡੀਆਂ ਦੇ ਵਿੱਚ ਬੰਨ੍ਹ ਕੇ ਦੋਨਾਂ ਲੱਤਾਂ ਪਾੜ ਕੇ ਉਹਨੂੰ ਸ਼ਹੀਦ ਕਰਤਾ, ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ?
ਹਾਂ, ਅੱਛਾ, ਹਾਂ, ਸਨੀ ਨੂੰ ਮਾਰਤਾ, ਚੰਗਾ ਕੀਤਾ।
ਮੈਂ ਕਹਿੰਦਾ ਜੀ ਜਿਹੜਾ ਉਹਨੂੰ ਮਾਰਿਆ ਸਨੀ ਨੇ ਬਹੁਤ ਵਧੀਆ ਕੰਮ ਕੀਤਾ।
ਹਾਂ ਹਾਂ,
ਇਹ ਖਾਲਸੇ ਦਾ ਸਦਾ।
ਤੁਸੀਂ ਕਾਨੂੰਨ ਨੂੰ ਕੁਛ ਨਹੀਂ ਸਮਝਦੇ, ਛਿੱਕੇ ਟੰਗ ਦੇਣੇ ਜਮਾਂ ਹੀ।
ਮੈਂ ਕਹਿੰਦਾ ਜੀ ਮੇਰੀ ਗੱਲ ਸੁਣੋ, ਮੇਰੀ ਬੇਨਤੀ ਨੂੰ ਕਬੂਲ ਕਰੋ।
ਕਾਨੂੰਨ ਨਾਮ ਦੀ ਕੋਈ ਚੀਜ਼ ਹੈ ਪੰਜਾਬ 'ਚ? ਹਾਂਜੀ।
ਜੇ ਕੋਈ ਬੰਦਾ ਜ਼ਾਲਮ ਹੈ ਤੇ ਉਹਨੂੰ ਸਬਕ ਸਿਖਾ ਦੇਣਾ ਇਹ ਖਾਲਸੇ ਦਾ ਸਿਧਾਂਤ ਹੈ। ਖਾਲਸਾ ਪਹਿਲਾਂ ਵੀ ਕਰਦਾ ਆ, ਜੇ ਸਨੀ ਨੇ ਕੀਤਾ ਸਮੁੱਚੀ ਕੌਮ ਸਨੀ ਦੇ ਨਾਲ ਹੈ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ, ਸਨੀ ਨੂੰ ਭਾਈ ਸਨੀ ਕਿਉਂ ਕਹਿੰਦੇ ਆ?
ਮੈਂ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਅੱਜ ਇਹਦੇ ਤੋਂ ਤੁਹਾਨੂੰ ਸਬਕ ਲੈ ਲੈਣਾ ਚਾਹੀਦਾ।
ਮੈਨੂੰ ਭਾਈ ਵਾਲੀ ਕਿਹੜੀ ਗੱਲ ਹੈ? ਕੋਈ ਜਥੇਦਾਰ ਹੈ ਉਹ? ਹਾਂਜੀ, ਹਾਂ,
ਜੇ ਤੁਹਾਨੂੰ ਇੰਨਾ ਦੁੱਖ ਲੱਗ ਰਿਹਾ ਸੂਬਾ ਸਿੰਘ ਦਾ, ਉਹਦੇ ਪਿੰਡ ਨੇ ਉਹਨੂੰ ਕਬਰ,
ਸਾਨੂੰ ਕੋਈ ਦੁੱਖ ਨਹੀਂ, ਅਸੀਂ ਤਾਂ ਇਹ ਗੱਲ ਕਰ ਰਹੇ ਹਾਂ ਜੀ, ਉਹਨੂੰ ਮਾਰ ਦੇਣਾ, ਨਿਹੱਤੇ ਨੂੰ ਮਾਰ ਦੇਣਾ, ਇਹ ਗੁਰੂ ਦੇ ਸਿੰਘਾਂ ਦੀ ਨਿਸ਼ਾਨੀ ਹੈ।
ਮੇਰੀ ਗੱਲ ਸੁਣੋ, ਮੇਰੀ ਗੱਲ ਨੂੰ ਨੋਟ ਕਰੋ।
ਹਾਂਜੀ, ਕਿ ਗ੍ਰੰਥ ਸਾਹਿਬ ਇਹੀ ਸਿਖਾਉਂਦਾ?
ਤੁਸੀਂ ਵੇਖ ਲਓ ਕਿਸੇ
ਗ੍ਰੰਥ ਸਾਹਿਬ ਇਹੀ ਸਿਖਾਉਂਦਾ ਜੀ।
ਗ੍ਰੰਥੀ ਸਿੰਘ ਨੇ ਉਹਦੀ ਅਰਦਾਸ ਕਰਨ ਤੋਂ ਨਾ ਕਰਤੀ, ਪਿੰਡ ਵਾਲਿਆਂ ਨੇ ਉਹਨੂੰ ਕਬਰਸਤਾਨ 'ਚ ਉਹਨੂੰ ਸਾੜਨ ਨਹੀਂ ਦਿੱਤਾ। ਜਿਹੜੀ ਉਹਨੇ ਕਰੋੜਾਂ ਦੀ ਜਾਇਦਾਦ ਬਣਾਈ, ਮੈਂ ਸਮਝਦਾ ਅਰਬਾਂ ਦੀ, ਉਹਦੇ ਵਿੱਚ ਉਹਨੂੰ ਉਹਨਾਂ ਸਾੜਿਆ ਪਰਿਵਾਰ ਨੇ। ਇਹੋ ਤੋਂ ਸਬਕ ਲੈਣਾ ਚਾਹੀਦਾ। ਇੱਕ ਗੁਰਦਾਸਪੁਰ ਦੀਆਂ ਸੜਕਾਂ ਤੇ ਇੱਕ ਅਫਸਰ ਜਿਹੜਾ ਗੰਦ ਮੂਤਰ ਖਾ ਰਿਹਾ, ਜਿਹਨੇ ਪਿਛਲੇ ਦਿਨੀ 84 ਦੇ ਦੌਰਾਨ ਸਿੰਘਾਂ ਦਾ ਕਤਲੇਆਮ ਕੀਤਾ, ਸ਼ਹੀਦ ਕੀਤੇ ਸਿੰਘ, ਅੱਜ ਉਹਨੂੰ ਵੀ ਵੇਖ ਲਓ, ਸੂਬੇ ਨੂੰ ਵੇਖ ਲਓ, ਜਾਂ ਬਿੱਟੂ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਅੰਗ ਪਾੜ ਕੇ ਬਰਗਾੜੀ ਦੀਆਂ ਗਲੀਆਂ 'ਚ ਖਿਲਾਰੇ ਸੀ, ਉਹ Jail ਦੇ ਵਿੱਚ ਉਹਨੂੰ ਕੋਹੜ ਪੈ ਕੇ ਮਰਿਆ। ਤੁਸੀਂ ਇਹਨਾਂ ਤੋਂ ਸਬਕ ਸਿੱਖੋ। ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਇਹ ਪੂਰਨ ਗੁਰੂ ਆ, ਇਹ ਸਭ ਦਾ ਸਾਂਝਾ ਗੁਰੂ ਆ, ਇਹ ਕੋਈ ਸਿੱਖਾਂ ਦਾ ਗੁਰੂ ਨਹੀਂ, ਇੱਥੇ ਸਭੇ ਹੀ ਸਾਂਝੇਵਾਲਤਾ ਦੀ ਗੱਲ ਹੈ। ਜੇ ਕੋਈ ਜੁਰਮ ਕਰਦਾ ਤੇ ਜ਼ਾਲਮ ਨੂੰ ਸਬਕ ਸਿਖਾਉਣਾ, ਇਹ ਜਿਹੜਾ ਕਿ ਇਹ ਕੋਈ ਜੁਰਮ ਨਹੀਂ।
ਮੈਂ ਚੀਮਾ ਸਾਹਿਬ, ਕੋਈ ਕਾਨੂੰਨ ਨਾਮ ਦੀ ਚੀਜ਼ ਹੈ? ਮੈਂ ਤੁਹਾਡੇ ਤੋਂ ਸਿੰਪਲ ਸਵਾਲ ਪੁੱਛ ਰਿਹਾ ਕਿ ਸਨੀ ਨੂੰ ਇੱਕ ਕਤਲ ਕੀ ਕਰਤਾ ਤਾਂ ਕੌਮ ਦਾ ਹੀਰਾ ਤੁਸੀਂ ਬਣਾਤਾ, ਭਾਈ ਸਨੀ ਕਹਿਣ ਲੱਗ ਗਏ। ਉਸ ਮੁਲਜ਼ਮ ਨੂੰ ਸਨੀ ਤੁਸੀਂ ਭਾਈ ਸਨੀ ਜਥੇਦਾਰ ਬਣਾ ਦਿੱਤਾ। ਮੇਰੀ ਗੱਲ ਪੂਰਾ ਸਵਾਲ ਹੋ ਲੈਣ ਦਿਓ।
ਮੇਰੀ ਬੇਨਤੀ ਸੁਣੋ, ਮੇਰੀ ਇਕੱਲੇ ਸਨੀ ਦੀ ਗੱਲ ਨਹੀਂ, ਫਿਰ ਭਾਈ ਅੰਮ੍ਰਿਤਪਾਲ ਦਾ ਕੀ ਕਸੂਰ ਹੈ?
ਤੁਸੀਂ ਸਨੀ ਨੂੰ ਇੰਨਾ ਕਿਉਂ ਹਾਈਪ ਦੇ ਰਹੇ ਹੋ?
ਹੈਂ?
ਤੁਸੀਂ ਮੈਨੂੰ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦਾ ਕੀ ਕਸੂਰ ਹੈ?
ਭਾਈ ਅੰਮ੍ਰਿਤਪਾਲ ਨੇ ਮਾਹੌਲ ਖਰਾਬ ਕੀਤਾ, ਪੰਜਾਬ ਦਾ ਮਾਹੌਲ ਖਰਾਬ ਕੀਤਾ ਜੀ।
ਮੇਰੀ ਗੱਲ ਸੁਣੋ, ਉਹਨੇ ਅੰਮ੍ਰਿਤ ਛਕਾਇਆ, ਉਹਨੇ ਗੁਰੂ ਵਾਲਾ ਬਣਾਇਆ, ਉਹਨੇ ਨਸ਼ੇ ਛਡਾਏ।
ਹੈਂ? ਕੱਟੜਪੰਥੀ ਸਿਖਾਈ ਸਰ, ਕੱਟੜਪੰਥੀ ਸਿਖਾਈ, ਕੱਟੜਪੰਥੀ ਸਿਖਾਈ।
ਬਿਲਕੁਲ ਮੈਂ ਕਹਿੰਦਾ ਗਲਤ ਹੈ ਇਹ, ਬਿਲਕੁਲ ਤੁਹਾਡਾ ਸਵਾਲ ਗਲਤ ਹੈ। ਬਿਲਕੁਲ ਨਹੀਂ ਇਹੋ ਜਿਹਾ ਕੰਮ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਨੇ, ਗੁਰੂ ਵਾਲਾ ਬਣਾਇਆ।
ਕਿਉਂ ਬਣਾਇਆ ਗੁਰੂ ਵਾਲਾ? ਕੱਟੜਪੰਥੀ ਬਣਾਏ ਲੋਕ।
ਮੇਰੀ ਬੇਨਤੀ ਨੂੰ ਸੁਣੋ, ਇਸ ਗੱਲ ਨੂੰ ਤੁਸੀਂ ਇਗਨੋਰ ਨਾ ਕਰੋ।
ਹਾਂਜੀ, ਅੱਛਾ,
ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਸੇ ਦਾ ਕਤਲ ਕੀਤਾ, ਤੁਸੀਂ ਮੈਨੂੰ ਦੱਸੋ। ਭਾਈ ਤੁਸੀਂ ਸਨੀ ਦੇ ਤਾਂ ਕਹਿ ਰਹੇ ਹੋ, ਚਲੋ ਉਹਨੇ ਸੂਰੀ ਦਾ ਕਤਲ ਕੀਤਾ, ਉਹਦੇ ਤੇ ਹਮਲਾ ਕਰਾਉਣ ਲਈ ਉਹ ਤਿੰਨ ਬੁੱਚੜਾਂ ਨੂੰ ਭੇਜਤਾ, ਇੱਕ ਉੱਥੇ ਐਸਪੀ ਜਿਹਨੂੰ ਪਿਛਲੇ ਦਿਨੀ ਸਜ਼ਾ ਹੋਈ ਆ, ਉਹ ਕੋਲ ਬਹਿ ਕੇ ਜੇਲ੍ਹ 'ਚ ਭਾਈ ਸਨੀ ਨੂੰ ਕੁਟਵਾ ਰਿਹਾ।
ਕੱਟੜਵਾਦ ਤਾਂ ਬਣਾ ਰਹੇ ਸੀ ਨਾ ਉਹ ਜੀ।
ਉਹ ਨਹੀਂ ਦੱਸਿਆ ਤੁਹਾਨੂੰ?
ਤੁਸੀਂ ਮੌਜੂਦ ਸੀਗੇ ਉੱਥੇ?
ਮੇਰੀ ਗੱਲ ਸੁਣੋ, ਅਖਬਾਰਾਂ ਦੱਸ ਰਹੀਆਂ, ਖਬਰਾਂ ਦੱਸ ਰਹੀਆਂ।
ਅਖਬਾਰਾਂ ਤਾਂ ਬਹੁਤ ਕੁਝ ਦੱਸਦੀਆਂ ਜੀ।
ਮੇਰੀ ਬੇਨਤੀ ਸੁਣੋ, ਬੰਦਾ ਬੈਠਾ, ਜਦੋਂ ਸਨੀ ਦਾ ਵਕੀਲ ਗਿਆ, ਭਾਈ ਸਾਹਿਬ ਨੇ ਦੱਸਿਆ ਕਿ ਉਹ ਬੁੱਚੜ ਕੋਲ ਬੈਠਾ ਸੀ ਵੀ ਇਹਨੂੰ ਗੋਲੀ ਮਾਰ ਕੇ ਮਾਰ ਦਿਓ, ਉਹ ਠੀਕ ਸੀ?
ਹਾਂ,
ਇੱਕ ਬੰਦਿਆਂ ਨੇ ਹਜ਼ਾਰਾਂ ਕਤਲ ਕਰਤੇ, ਉਹਨਾਂ ਦਾ ਕੋਈ ਦੁੱਖ ਨਹੀਂ। ਇੱਕ ਬੰਦਾ ਮਾਰਦਾ ਸੂਬਾ, ਤੁਹਾਨੂੰ ਉਹਦਾ ਬੜਾ ਦੁੱਖ ਲੱਗ ਰਿਹਾ।
ਨਹੀਂ, ਸਾਨੂੰ ਕੋਈ ਦੁੱਖ ਨਹੀਂ ਹੈ, ਅਸੀਂ ਸਵਾਲ ਪੁੱਛ ਰਹੇ ਹਾਂ ਤੁਹਾਡੇ ਤੋਂ।
ਮੇਰੀ ਬੇਨਤੀ ਨੋਟ ਕਰੋ।
ਤੁਸੀਂ ਭਾਈ ਉਹਨੂੰ ਕਿਉਂ ਕਹਿੰਦੇ ਹੋ? ਭਾਈ ਸੰਦੀਪ ਸੰਨੀ ਕਿਉਂ?
ਬਿਲਕੁਲ ਭਾਈ ਸਾਹਿਬ ਆ, ਉਹਨੂੰ ਸਿੰਘ ਸਾਹਿਬ ਵੀ ਕਹਿਣਾ ਮੈਂ ਕਿਹਾ ਜਾਇਜ਼ ਆ, ਜਿਹੜਾ ਕੌਮ ਦੇ ਦਰਿੰਦੇ ਨੂੰ ਖਤਮ ਕਰਕੇ ਉਹਨੇ ਦੱਸਿਆ ਕਿ ਇਹ ਜਿਹੜੇ ਜ਼ਾਲਮ ਲੋਕ ਹੈ, ਇਹਨਾਂ ਦੇ ਨਾਲ ਇਹੋ ਜਿਹਾ ਵਰਤਾਰਾ ਜਿਹੜਾ ਉਹ ਕੀਤਾ ਜੋ।
ਚੀਮਾ ਸਾਹਿਬ, ਸੂਰੀ ਤਾਂ ਉਲਟਾ ਬੋਲਦਾ ਹੀ ਬੋਲਦਾ ਸੀ, ਹੁਣ ਤੁਸੀਂ ਵੀ ਮਤਲਬ ਇਹ ਗੱਲਾਂ ਕਹੋਗੇ ਵੀ ਉਹ ਕੌਮ ਦਾ ਦੋਖੀ ਹੈ? ਸੂਰੀ ਇੰਨਾ ਗਲਤ ਬੋਲਦਾ ਸੀ ਕਿ ਗੁਰੂ ਸਾਹਿਬ ਇਹੀ ਸਿਖਾਉਂਦੇ ਸਾਨੂੰ ਕਿ ਤੁਸੀਂ ਕਿਸੇ ਨਿਹੱਥੇ ਤੇ ਵਾਰ ਕਰ ਦਿਓ। ਬੈਠਾ ਸੀ, ਸ਼ਾਂਤੀ ਨਾਲ ਬੈਠਾ ਸੀ, ਚੱਕ ਕੇ ਬੰਦੂਕ ਤਣਤੀ ਸੂਰੀ ਦੇ ਵੱਲ।
ਮੈਂ ਜਿਹੜੀ ਬੇਨਤੀ ਕਰਦਾ, ਦੇਖੋ ਤੁਸੀਂ ਮੇਰੀ ਬੇਨਤੀ ਸੁਣੋ।
ਹਾਂਜੀ, ਉਹਦੇ ਹੌਸਲੇ ਬੁਲੰਦ ਹੋ ਗਏ ਸੀ ਨਾ ਵੀ ਸਾਡੇ ਨਾਲ ਕੌਮ ਹੈ। ਹਾਂਜੀ,
ਜੇ ਤੁਸੀਂ ਮੇਰੇ ਤੇ ਸਵਾਲ ਕਰ ਰਹੇ ਹੋ, ਮੈਨੂੰ ਤਿੱਖੇ ਸਵਾਲ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਮੈਨੂੰ ਇਹ ਕਹਿ ਰਹੇ ਹੋ ਕਿ ਮੈਂ ਇਹ ਕਹਿ ਦਿਆਂ ਕਿ ਸੂਰੀ ਨੂੰ ਜੇ ਉਹਨੇ ਮਾਰਿਆ, ਮੈਂ ਸਮਝਦਾ ਸੂਰੀ ਦੇ ਜ਼ਬਾਨ ਨੂੰ ਰੋਕਿਆ ਕਿਉਂ ਨਹੀਂ ਗਿਆ?
ਪੁੱਛਣਾ ਮੇਰਾ ਫਰਜ਼ ਹੈ ਸਰ, ਮੈਂ ਪੁੱਛਣਾ ਆਇਆ ਤੁਹਾਨੂੰ।
ਪ੍ਰਸ਼ਾਸਨ ਕਿੱਥੇ ਸੀ? ਕਿਉਂ ਨਹੀਂ ਰੋਕਿਆ ਗਿਆ?
ਅੱਛਾ
ਜੇ ਸੂਬੇ ਹੁਣੀ ਜਦੋਂ ਕਤਲ ਕਰ ਰਹੇ ਸੀ, ਮੈਂ ਸਮਝਦਾ ਅਫਸਰ ਜਿਹੜੇ ਆ ਬਹੁਤ ਵਧੀਆ ਅਫਸਰ ਵੀ ਆ, ਜਿਹੜੇ ਅਫਸਰਾਂ ਨੇ ਅੰਮ੍ਰਿਤ ਛਕਿਆ, ਜਿਹੜੇ ਅਫਸਰ ਮੈਂ ਸਮਝਦਾ ਹੜ੍ਹਾਂ ਦੇ ਵਿੱਚ ਉਹ ਤੁਸੀਂ ਡੀਸੀ ਵੇਖੀ ਹੋਣੀ ਆ ਗੁਰਦਾਸਪੁਰ ਦੀ, ਜਿੰਨੇ ਮੈਂ ਕਹਿੰਦਾ ਮਿਸਾਲ ਪੈਦਾ ਕਰਤੀ, ਬੜੇ ਅਫਸਰ ਵਧੀਆ, ਉਹਨਾਂ ਦਾ ਸਤਿਕਾਰ ਕਰਦੇ ਆ।
ਜੀ ਜੀ ਜੀ।
ਜੇ ਤੁਸੀਂ ਕਹੋ ਕਿ ਸੂਬੇ ਵਰਗੇ ਅਫਸਰ ਨੂੰ ਅਸੀਂ ਕਹੀਏ ਵੀ ਬੜਾ ਵਧੀਆ, ਬਹੁਤ ਮਾੜਾ ਕੀਤਾ, ਮੈਂ ਸਮਝਦਾ ਇਹ ਬਹੁਤ ਵਧੀਆ ਗੱਲ ਹੈ। ਇਹੋ ਜਿਹੇ ਜਿਹੜੇ ਅਫਸਰ ਹੈ, ਜਿਹੜੇ ਮੈਂ ਕਹਿੰਦਾ ਜਿਨ੍ਹਾਂ ਨੇ ਜ਼ੁਲਮ ਕੀਤੇ ਆ, ਉਹਨਾਂ ਨੂੰ ਕੁਦਰਤ ਨੇ ਵੀ ਸਜ਼ਾ ਦੇਣੀ ਆ। ਜੇ ਸਨੀ ਨੇ ਦਿੱਤੀ ਆ ਤੇ ਮੈਂ ਸਮਝਦਾ ਕੋਈ ਅਸੀਂ ਉਹਨੂੰ ਮਾੜਾ ਨਹੀਂ ਕਵਾਂਗੇ।
ਨਹੀਂ, ਸਨੀ ਦਾ ਹੁਣ ਤੁਸੀਂ ਆਪਣਾ ਆਪ ਸਨੀ ਜਿਹੜਾ ਜਥੇਦਾਰ ਮੰਨ ਚੁੱਕੇ ਹੋ ਤੁਸੀਂ ਆਪਣਾ, ਸਨੀ ਸਾਡਾ ਜਥੇਦਾਰ ਹੈ, ਯਾਨੀ ਕਿ ਕੌਮ ਦਾ ਹੀਰਾ ਹੈ।
ਮੈਂ ਕਹਿੰਦਾ ਜੀ ਕੌਮ ਉਹਨੂੰ ਉਹ ਹੀਰਾ ਆ, ਉਹਨੂੰ ਜੇ ਅਸੀਂ ਜਥੇਦਾਰ ਵੀ ਕਹਿ ਦਈਏ, ਅਸੀਂ ਉਹਨੂੰ ਤਾਂ ਵੀ ਘੱਟ ਨਹੀਂ।
ਉਹ ਤਾਂ ਓਏ ਸਰ, ਉਹ ਤਾਂ ਹੀ ਤਾਂ ਉਹਦੇ ਹੌਸਲੇ ਬੁਲੰਦ ਨੇ, ਤਾਂ ਹੀ ਤਾਂ ਸਨੀ ਦੇ ਹੌਸਲੇ ਬੁਲੰਦ, ਤਾਂ ਹੀ ਤਾਂ ਕਤਲ ਤੇ ਕਤਲ ਕਰੀ ਜਾ ਰਿਹਾ ਉਹ।
ਮੇਰੀ ਬੇਨਤੀ ਸੁਣੋ, ਮੇਰੀ ਬਿਲਕੁਲ ਜੇ ਉਹਨੂੰ ਮਾਰਨ ਆਏ ਆ ਤਿੰਨ ਬੰਦੇ, ਇੱਕ ਮਿੰਟ, ਉਹ ਤਿੰਨ ਬੰਦੇ ਜਿਹੜੇ ਬੁੱਚੜ ਆ, ਉਹਦੀ ਬੈਰਕ 'ਚ ਕਿਉਂ ਭੇਜੇ?
ਪਹਿਲਾਂ ਸੂਰੀ, ਫਿਰ ਉਹ ਸੂਬਾ ਸਿੰਘ। ਹਾਂਜੀ, ਹਾਂ,
ਇਹ ਪ੍ਰਸ਼ਾਸਨ ਨੂੰ ਪੁੱਛੋ, ਤੁਸੀਂ Jail ਵਾਲਿਆਂ ਨੂੰ ਪੁੱਛੋ ਜਿਨ੍ਹਾਂ ਨੇ ਸਨੀ ਤੇ ਅਤਿਆਚਾਰ ਕੀਤਾ।
ਇਹ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ।
ਮੈਂ ਕਹਿੰਦਾ ਲੱਤਾਂ ਤੱਕ ਉਹਦੀਆਂ, ਉਹਦੇ ਕੋਲ ਤੁਰਿਆ ਨਹੀਂ ਜਾ ਰਿਹਾ। ਆ ਪਿਛਲੇ ਦਿਨੀ ਉਹਦਾ ਮੈਡੀਕਲ ਤੇ ਲਿਆਏ, ਜਦੋਂ ਮੈਡੀਕਲ ਤੇ ਲੈ ਕੇ ਆਂਦਾ, ਇੱਕ ਪੁਲਿਸ ਵਾਲੇ ਨੇ ਜਿਹੜੇ ਨੀਲੀ ਸ਼ਰਟ ਪਾਈ ਸੀ, ਉਹਨੇ ਜਦੋਂ ਜਕਾਰਾ ਛੱਡਿਆ, ਉਹਨੇ ਐ ਉਹਨੂੰ ਬਾਹਾਂ ਫੜ ਲਿਆ। ਤੁਸੀਂ ਮੈਨੂੰ ਇਹ ਦੱਸੋ, ਜਕਾਰਾ ਛੱਡਣਾ ਕੋਈ ਜ਼ੁਲਮ ਹੈ? ਉਹਨੂੰ ਇੰਨਾ ਮੈਂ ਕਹਿੰਦਾ ਟਾਰਚਰ ਕੀਤਾ ਜਿਹੜਾ ਨਾ ਸਹਿਣਯੋਗ ਗੱਲ ਹੈ। ਕੋਈ ਵੀ ਸਿੱਖ ਜੇ ਉਹਦੇ ਤੇ ਜੁਰਮ ਹੋਇਆ ਭਾਈ ਸਨੀ ਦੇ, ਉਹ ਬਿਲਕੁਲ ਸਹਿਣ ਨਹੀਂ ਕਰੇਗਾ, ਕਿਉਂਕਿ ਜੇ ਉਹਨੇ ਸੂਰੀ ਮਾਰਿਆ, ਉਹ ਵਧੀਆ ਬੰਦਾ ਨਹੀਂ ਸੀ। ਉਹਨੂੰ ਹਿੰਦੂ ਵੀ ਮਾੜਾ ਕਹਿੰਦਾ ਸੀ, ਉਹਨੂੰ ਸਿੱਖ ਵੀ ਮਾੜਾ ਕਹਿੰਦਾ ਸੀ, ਉਹਨੂੰ ਮੁਸਲਮਾਨ ਵੀ ਮਾੜਾ ਕਹਿੰਦਾ ਸੀ। ਜੇ ਸੂਬਾ ਆ, ਜੇ ਸਰਕਾਰ ਸਮਝਣ ਦੀ ਕੋਸ਼ਿਸ਼ ਕਰੇ ਕਿ ਇਹਨਾਂ ਬੁੱਚੜਾਂ ਨੇ ਜਿਹਨੇ ਪਿਛਲੇ ਦਿਨੀ ਨੌਜਵਾਨਾਂ ਨੂੰ ਨਿਹੱਥੇ ਸ਼ਹੀਦ ਕੀਤਾ, ਇਹ ਕਹਿੰਦਾ ਸੀ ਕਿ ਬੇਅੰਤ ਸਿੰਘ ਮੇਰੇ ਪੈਰੀ ਹੱਥ ਲਾਉਂਦਾ ਸੀ ਕਿ ਤੂੰ ਰੋਜ਼ ਦੇ 10 ਬੰਦੇ ਮਾਰਨਾ, ਤੁਸੀਂ ਉਹਨੂੰ ਬੰਦੇ ਨੂੰ ਸਹੀ ਸਮਝਦੇ ਸੀ? ਉਹ ਬੰਦੇ ਜਿਨ੍ਹਾਂ ਨੇ ਜ਼ੁਲਮ ਕੀਤੇ, ਮੈਂ ਸਮਝਦਾ ਉਹਨਾਂ ਦੀ ਤੁਸੀਂ ਤਰਫਦਾਰੀ ਕਰ ਰਹੇ ਹੋ।
ਤਰਫਦਾਰੀ ਨਹੀਂ ਕਰ ਰਹੇ ਸਰ, ਸਾਡਾ ਸਵਾਲ ਹੈ, ਜੇ ਤੁਸੀਂ ਭਾਈ ਅੰਮ੍ਰਿਤਪਾਲ ਦੀ ਗੱਲ ਵਿੱਚ ਲੈ ਕੇ ਆਉਂਦੇ ਹੋ, ਉਹ ਕਹਿੰਦੇ ਅਸੀਂ ਅੰਮ੍ਰਿਤ ਛਕਾਉਂਦੇ, ਅੰਮ੍ਰਿਤ ਨਹੀਂ ਛਕਾਉਂਦੇ, ਕੱਟੜ ਬਣਾਉਂਦੇ ਸੀ ਨੌਜਵਾਨ, ਕੱਟੜਵਾਦ ਦੇ ਵੱਲ ਤੁਰਦੇ ਸੀ, ਅੱਤਵਾਦ ਦੇ ਵੱਲ ਤੁਰਦੇ ਸੀ।
ਤੁਸੀਂ ਇਹ ਗੱਲ ਨਾ ਕਰੋ। ਭਾਈ ਅੰਮ੍ਰਿਤਪਾਲ ਸਿੰਘ ਜਿਹਨੇ ਕੌਮ ਦੇ ਵਿੱਚ ਜਾਗਰਤਾ ਪੈਦਾ ਕੀਤੀ, ਜਿਹਨੇ ਆਪਣੇ ਧਰਮ ਦੀ ਪਰਪੱਕਤਾ 'ਚ ਰਹਿਣ ਵਾਸਤੇ ਨੌਜਵਾਨਾਂ ਨੂੰ ਕਿਹਾ, ਜਿਹਦੇ ਪਿੱਛੇ ਲੱਖਾਂ ਨੌਜਵਾਨ ਲੱਗੇ।
ਅਜਨਾਲੇ ਥਾਣੇ ਦੇ ਵਿੱਚ ਤੁਹਾਨੂੰ ਵੀ ਪਤਾ ਨਾ ਕੀ ਹੋਇਆ, ਨੌਜਵਾਨ ਕਿਵੇਂ ਵੜ ਗਏ ਸੀ ਥਾਣੇ ਦੇ ਵਿੱਚ। ਇਹ ਠੀਕ ਸੀ ਲਾਅ ਐਂਡ ਆਰਡਰ ਖਰਾਬ ਕਰਨਾ?
ਮੇਰੀ ਬੇਨਤੀ ਸੁਣੋ, ਇਹ ਧਰਨਾ ਲਾਉਣਾ ਜਾਂ ਪ੍ਰੋਟੈਸਟ ਕਰਨਾ ਇਹ ਸਾਡਾ ਪ੍ਰਸ਼ਾਸਨਿਕ ਅਧਿਕਾਰ ਹੈ।
ਹਾਂਜੀ,
ਤੇ ਯਾਰੋ, ਜੇ ਅਸੀਂ ਧਰਨਾ ਵੀ ਨਹੀਂ ਲਾ ਸਕਦੇ, ਅਸੀਂ ਪ੍ਰੋਟੈਸਟ ਨਹੀਂ ਕਰ ਸਕਦੇ,
ਗੁਰੂ ਗ੍ਰੰਥ ਸਾਹਿਬ ਨੂੰ ਮੋਹਰੀ ਬਣਾ ਕੇ ਥਾਣੇ ਜਾ ਸਕਦੇ ਆ, ਲੜਾਈ ਕਰ ਸਕਦੇ ਆ?
ਮੇਰੀ ਬੇਨਤੀ ਸੁਣੋ, ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ, ਉਹ ਸਾਡੀ ਸੁਰੱਖਿਆ, ਉਹ ਅਸੀਂ ਕਿਤੇ ਵੀ ਪ੍ਰਕਾਸ਼ ਕਰ ਸਕਦੇ ਹਾਂ।
ਹਾਂਜੀ, ਹਾਂ,
ਤੇ ਥਾਣੇ 'ਚ ਤੁਸੀਂ ਕੀ ਕਹਿੰਦੇ ਹੋ? ਥਾਣੇ 'ਚ ਕਦੇ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਨੇ ਅਖੰਡ ਪਾਠ ਸਾਹਿਬ ਨਹੀਂ ਰਖਾਇਆ? ਇਹ ਚੀਜ਼ਾਂ ਨੂੰ ਇਹ ਤਾਂ ਇੱਕ ਇਸ਼ੂ ਬਣਾ ਲਿਆ ਯਾਰ, ਇਹ ਤਾਂ ਇੱਕ ਇਸ਼ੂ ਬਣਾ ਲਿਆ ਜਿਹੜਾ ਕਿ ਉਹਦੇ ਤੇ ਬਣਾ ਕੇ ਤੇ ਨਵਾਂ ਹੀ ਕੰਮ ਕਰਦਾ।
ਯਾਨੀ ਕਿ ਤੁਸੀਂ ਕਹਿੰਦੇ ਪੰਜਾਬ ਨੂੰ ਗਰਮ ਖਿਆਲਿਆਂ ਦੀ ਲੋੜ ਹੈ ਨਾ, ਗਰਮ ਖਿਆਲਿਆਂ ਦੀ।
ਤੁਸੀਂ ਮੈਨੂੰ ਇਹ ਦੱਸੋ, ਇਹ ਮੈਨੂੰ ਦੱਸੋ, ਚਲੋ ਇੱਥੇ ਆ ਜਾਓ।
ਹਾਂਜੀ
ਖਡੂਰ ਸਾਹਿਬ ਦੇ ਲੋਕਾਂ ਨੇ
ਜੀ,
ਪੂਰੇ ਪੰਜਾਬ ਦੇ ਐਮਪੀਆਂ ਨੂੰ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਇਆ, ਤੇ ਅੱਜ ਤੱਕ ਸਰਕਾਰ ਨੇ ਉਹਨੂੰ ਛੱਡਿਆ ਕਿਉਂ ਨਹੀਂ?
ਇਹ ਤਾਂ ਸਰਕਾਰ ਜਾਣਦੀ ਹੈ, ਤੁਸੀਂ ਜਾਣਦੇ ਹੋ।
ਇਹਦਾ ਮਤਲਬ ਤੁਸੀਂ ਕਿਉਂ ਨਹੀਂ ਗੱਲ ਕਰਦੇ? ਤੁਸੀਂ ਪੱਤਰਕਾਰ ਹੋ, ਪੁੱਛੋ ਸਰਕਾਰ ਨੂੰ ਵੀ ਤੁਹਾਨੂੰ ਦੱਸਿਆ ਜਾਏ ਕਿ ਜਿਹੜਾ ਇਹ ਬੰਦੇ ਨੂੰ ਪਬਲਿਕ ਨੇ ਇੰਨੀਆਂ ਵੱਧ ਵੋਟਾਂ ਪਾਈਆਂ, ਤੁਸੀਂ ਅੱਜ ਤੱਕ ਵੀ ਉਹਨੂੰ ਛੱਡ ਨਹੀਂ ਰਹੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਕੋਈ ਜ਼ੁਲਮ ਕਰਦਾ, ਮੈਂ ਸਮਝਦਾ ਜੇ ਮੈਂ ਕਰਦਾ, ਮੇਰੇ ਨਾਲ ਵੀ ਕੋਈ ਸੂਬੇ ਵਾਲੀ ਗੱਲ ਹੋ ਜੇ, ਉਹ ਮਾੜੀ ਨਹੀਂ। ਜੇ ਮੈਂ ਜ਼ੁਲਮ ਕਰਦਾ ਨਾ, ਮੇਰੇ ਨਾਲ ਵੀ ਹੋਣੀ ਚਾਹੀਦੀ ਆ। ਜੇ ਸੂਬੇ ਨਾਲ ਹੋਈ ਆ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਪੂਰਾ ਸਿੱਖ ਕੌਮ ਉਸ ਬੰਦੇ ਦੇ ਜੇ ਉਹਨੇ ਸਨੀ ਨੇ ਉਹਨੂੰ ਮਾਰਿਆ, ਪੂਰੀ ਸਿੱਖ ਕੌਮ ਉਹਦੇ ਨਾਲ ਆ। ਇੱਥੋਂ ਤੱਕ ਕਿ ਹਿੰਦੂ ਆ, ਤੁਸੀਂ ਵੀਡੀਓ ਵੇਖੋ, ਉਹ ਵੀ ਉਹਦੇ ਹੱਕ 'ਚ ਖੜੇ ਆ ਵੀ ਇਹਨੇ ਚੰਗਾ ਕੰਮ ਕੀਤਾ, ਕਿਉਂਕਿ ਉਸ ਤੋਂ ਬਾਅਦ ਉਹਦੇ ਸਰੀਰ ਨੂੰ ਅੱਗ ਨਹੀਂ ਲਾਉਣ ਦਿੱਤੀ ਪਿੰਡ ਵਾਲਿਆਂ ਵੀ ਜਿੱਥੇ ਮਰਜ਼ੀ ਦਫਾ ਹੋ ਜਾਓ, ਲੈ ਜਾਓ ਇਹਨੂੰ। ਇੱਥੋਂ ਹੀ ਸਬਕ ਸਿੱਖ ਲਓ ਤੁਸੀਂ। ਇਸ ਕਰਕੇ ਸਨੀ ਨੇ ਜੇ ਕੰਮ ਕੀਤਾ ਆ ਤੇ ਮੈਂ ਸਮਝਦਾ ਉਹਨੇ ਸਿੱਖ ਕੌਮ ਦੀ ਜ਼ਾਲਮ ਨੂੰ, ਜਿਹਨੇ ਬਹੁਤ ਜ਼ੁਲਮ ਕੀਤਾ ਸੀ, ਉਹਨੂੰ ਮਾਰ ਕੇ ਸਿੱਖ ਕੌਮ ਦਾ ਜਿਹੜਾ ਛਾਤੀ ਆ ਉਹ ਹੋਰ ਵੀ ਚੌੜੀ ਕੀਤੀ ਆ। ਸੋ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ, ਸੋ ਇਹੋ ਜਿਹੇ ਜ਼ਾਲਮਾਂ ਦੀ ਤਰਫਦਾਰੀ ਨਹੀਂ ਕਰੀਦੀ।
ਜੀ।
ਤੁਸੀਂ ਮੇਰੀ ਇੰਟਰਵਿਊ ਲੈਣ ਆਏ ਹੋ, ਤੁਸੀਂ ਮੈਨੂੰ ਮੇਰੇ ਨਾਲ ਇਹਦਾ ਮਤਲਬ ਉਕਸਾ ਰਹੇ ਹੋ।
ਮੈਂ ਤਾਂ ਤੁਹਾਡੇ ਤੋਂ ਪੁੱਛ ਰਿਹਾ ਜੀ।
ਨਹੀਂ, ਪੁੱਛ ਨਹੀਂ ਰਹੇ ਤੁਸੀਂ, ਸਵਾਲ ਹੀ ਹੋਰ ਢੰਗ ਨਾਲ ਕਰ ਰਹੇ ਹੋ।
ਨਹੀਂ, ਸਵਾਲ ਤਾਂ ਸਹੀ ਪੁੱਛ ਰਿਹਾ ਨਹੀਂ ਮੈਂ ਤੁਹਾਨੂੰ।
ਤੇ ਦੂਜੀ ਬੇਨਤੀ ਆ, ਜੇ ਸਨੀ ਨੂੰ ਮੈਂ ਕਹਿੰਦਾ ਇਹਨਾਂ ਨੇ ਮੈਡੀਕਲ ਕਰਾਇਆ ਹੁੰਦਾ, 4 ਦਿਨ ਉਹਨੂੰ ਅੰਦਰ ਹੀ ਰੱਖਿਆ ਕੁੱਟ ਕੇ, ਕਿਉਂ ਮੈਡੀਕਲ ਨਹੀਂ ਕਰਾਇਆ ਨਾ?
ਹਾਂ
ਉਹ ਪੀੜਾ ਉਹਦੀ ਜਿਹੜੀ ਆ ਉਹ ਨਾ ਸਹਿਣਯੋਗ ਸੀ। ਜਦੋਂ ਉਹ ਬਾਹਰ ਆਇਆ ਤੇ ਸਾਨੂੰ ਪਤਾ ਲੱਗਿਆ ਵੀ ਇੰਨਾ ਜ਼ੁਲਮ ਕੀਤਾ ਜੇਲ੍ਹ 'ਚ। ਸੋ ਮੈਂ ਸਮਝਦਾ ਜਿਹੜੇ ਜੇਲ੍ਹ ਦੇ ਵਾਲਿਆਂ ਨੇ, ਜਿਹੜੇ ਅਫਸਰਾਂ ਨੇ ਉਹਨੂੰ ਕੁੱਟਿਆ, ਉਹਦੇ ਤੇ ਪਰਚੇ ਦਰਜ ਹੋਣੇ ਚਾਹੀਦੇ ਆ। ਹੁਣ ਪਟਿਆਲਾ ਜੇਲ੍ਹ ਦੇ ਬਾਹਰ ਜਿਹੜਾ ਉਹ ਚੱਲ ਰਿਹਾ ਧਰਨਾ, ਜਿੰਨਾ ਚਿਰ ਤੱਕ ਉਹਨਾਂ ਤੇ ਪਰਚੇ ਨਹੀਂ ਹੁੰਦੇ, ਓਨਾ ਚਿਰ ਤੱਕ ਬਿਲਕੁਲ ਉਹਨਾਂ ਦਾ ਵੀ ਖਹਿੜਾ ਨਹੀਂ ਛੱਡਾਂਗੇ, ਕਿਉਂਕਿ ਜਿਨ੍ਹਾਂ ਨੇ ਇਹ ਜ਼ੁਲਮ ਕੀਤਾ। ਸੋ ਪਹਿਲਾਂ ਤਾਂ ਸਨੀ ਦੀ ਬੈਰਕ 'ਚ ਉਹਨਾਂ ਨੂੰ ਭੇਜਿਆ ਤੇ ਬਾਅਦ ਦੇ ਵਿੱਚ ਜੇ ਉੱਥੇ ਲੜਾਈ ਹੋ ਗਈ, ਉਹਨੇ ਮਾਰ, ਉਹਦੇ ਕੜਾ ਵੱਜ ਗਿਆ, ਕਿਉਂਕਿ ਜਿਹੜਾ ਜ਼ਾਲਮ ਹੈ ਉਹਦਾ ਕੋਈ ਐਡਾ ਵੱਡਾ ਹਿਰਦਾ ਨਹੀਂ ਹੁੰਦਾ। ਜਿਹੜਾ ਜ਼ੁਲਮ ਹੈ ਉਹਨੂੰ ਉਹਦਾ ਜ਼ੁਲਮ ਹੀ ਲੈ ਬਹਿੰਦਾ। ਸੋ ਸੂਬੇ ਨੇ ਜ਼ੁਲਮ ਬਹੁਤ ਕੀਤੇ ਸੀ, ਉਹਦੀ ਮੌਤ ਅਵੱਚ ਜਿਹੜੀ ਆ ਉਹਦੇ ਜ਼ੁਲਮਾਂ ਕਾਰਨ ਹੋਈ ਆ, ਨਾ ਕਿ ਜੇ ਸਨੀ ਨੇ ਮਾਰਿਆ ਨਾ, ਠੀਕ ਹੈ, ਉਹ ਯੋਧੇ ਨੇ ਮਾਰਿਆ ਤੇ ਉਹਦਾ ਜਿਹੜਾ ਉਹ ਦੁਨੀਆ 'ਚ ਨਾਂ ਹੋ ਗਿਆ, ਪਰ ਜਿਹੜੇ ਉਹਦੇ ਪਾਪ ਹੈ ਉਹਨੂੰ ਉਹਦੇ ਪਾਪ ਹੀ ਲੈ ਬੈਠੇ।
ਜੀ, ਬਹੁਤ ਬਹੁਤ ਸ਼ੁਕਰੀਆ। ਦੋਸਤੋ, ਸਾਡੇ ਨਾਲ ਜਸਵੰਤ ਸਿੰਘ ਚੀਮਾ ਜੀ ਨੇ ਸੰਦੀਪ ਦੇ ਹੱਕ ਦੇ ਵਿੱਚ ਬਹੁਤ ਗੱਲਾਂ ਕਹੀਆਂ। ਸੰਦੀਪ ਚੰਗਾ ਹੈ, ਸੰਦੀਪ ਮਾੜਾ ਹੈ, ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਪੁਆਇੰਟ ਆਫ View ਦੇ ਨਾਲ ਆਪਣਾ ਜਿਹੜਾ ਡਿਸੀਜਨ ਦਿੰਦੇ ਆ। ਹਿੰਦੂ ਕਹਿੰਦੇ ਸੰਦੀਪ ਜਿਹੜਾ ਹੈ ਉਹ ਮਾੜਾ ਹੈ, ਸਿੱਖ ਜਥੇਬੰਦੀਆਂ ਕਹਿੰਦੀ ਭਾਈ ਸੰਦੀਪ ਸਿੰਘ ਸਾਡੇ ਲਈ ਬਹੁਤ ਵੱਡਾ ਕੌਮ ਦਾ ਹੀਰਾ ਹੈ। ਇਹ ਤੁਸੀਂ ਦੱਸਣਾ ਕਿ ਸੰਦੀਪ ਸਿੰਘ ਸਨੀ ਜਿਹੜੇ ਨੇ ਉਹ ਠੀਕ ਨੇ, ਗਲਤ ਨੇ, ਕੀ ਉਹਨਾਂ ਦੀ ਮਾਨਸਿਕਤਾ ਸੀ? ਜਿਹੜਾ ਸੂਬਾ ਸਰਹੰਦ ਆਪਦੇ ਆਪ ਨੂੰ ਕਹਾਉਣ ਵਾਲਾ ਬੰਦਾ ਜਿਹੜਾ ਉਹ ਜਿਹੜਾ ਮਰ ਚੁੱਕਿਆ ਹੁਣ ਇਸ ਟਾਈਮ ਦੇ ਵਿੱਚ, ਜਿਹਦਾ ਸੰਸਕਾਰ ਕਰਨ ਦੇ ਲਈ ਉਹਦੇ ਪਿੰਡ ਨੇ ਉਹਨੂੰ ਸ਼ਮਸ਼ਾਨ ਘਾਟ ਦੇ ਵਿੱਚ ਡਿਨਾਈ ਕਰ ਦਿੱਤਾ, ਉਹ ਕਿੱਡਾ ਕੁ ਬੰਦਾ ਕਿਹੋ ਜਿਹਾ ਹੋਊਗਾ? ਤੁਸੀਂ ਦੱਸਣਾ ਹੈ, ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇਣੀ ਹੈ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਸੰਦੀਪ ਸਿੰਘ ਸਨੀ ਕਿੰਨਾ ਕੁ ਚੰਗਾ ਸੀ ਤੇ ਕਿੰਨਾ ਕੁ ਜ਼ਿਆਦਾ ਉਹ ਹੋਰ ਲੋਕਾਂ ਦੇ ਲਈ ਮਾੜਾ ਸੀ। ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।